ਅਗਲੀ ਜਿਹੜੀ ਖਬਰ ਇਹ ਹੈ ਜੀ ਕਿ ਇੰਡੀਆ ਤੋਂ ਬਹੁਤ ਸਾਰੇ ਲੋਕਾਂ ਦੇ ਕੋਲੇ ਚੰਗਾ ਭਲਾ ਕੈਨੇਡੀਅਨ ਵਿਜ਼ਟਰ ਵੀਜ਼ਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ Delhi Airport ਤੋਂ ਮੋੜਿਆ ਜਾ ਰਿਹਾ, ਤੇ ਉਹਦੇ ਵਿੱਚ ਇਹ ਕਾਰਨ ਹੈ ਕਿ ਮੈਂ ਤੁਹਾਨੂੰ ਉਹਦੇ ਬਾਰੇ ਪੂਰੀ ਡਿਟੇਲ ਦਿੰਨਾ। ਜਿਹੜੀਆਂ ਏਅਰਲਾਈਨਸ ਨੇ, ਬੇਸ਼ੱਕ ਉਹਨਾਂ ਕੋਲੇ ਫੁੱਲ ਅਥਾਰਟੀ ਹੈ ਕਿਸੇ ਵੀ ਬੰਦੇ ਨੂੰ ਜਹਾਜ਼ ਚੜ੍ਹਨ ਦੇਣ ਜਾਂ ਉਹ ਨਾ ਚੜ੍ਹਨ ਦੇਣ। ਉਹਦੇ ਪਿੱਛੇ ਦੋ ਕਾਰਨ ਨੇ। ਪਹਿਲਾ ਕਾਰਨ ਇਹ ਹੈ ਕਿ ਜੇਕਰ ਕੋਈ ਵੀ ਬੰਦਾ ਗਲਤ ਤਰੀਕੇ ਨਾਲ ਏਅਰਲਾਈਨ ਚੜ੍ਹ ਕੇ ਕੈਨੇਡਾ ਆ ਜਾਂਦਾ ਤੇ ਜੇ ਉਹਨੂੰ ਕੈਨੇਡਾ ਗਵਰਨਮੈਂਟ ਮੋੜਦੀ ਆ, ਤਾਂ ਉਹਦਾ ਜਿਹੜਾ ਖਰਚਾ ਹੈ ਉਹ ਏਅਰਲਾਈਨ ਨੂੰ ਪੈ ਜਾਂਦਾ। ਇਸ ਕਰਕੇ ਏਅਰਲਾਈਨ ਕੋਲੇ ਫੁੱਲ ਅਥਾਰਟੀ ਹੈ। ਕੈਨੇਡਾ ਦਾ ਵੀਜ਼ਾ ਲੱਗ ਗਿਆ, ਕੋਈ ਡੀਜੀਪੀ ਨਹੀਂ ਬਣ ਗਏ ਆਪਾਂ ਉੱਥੇ। ਜਿਹੜੇ ਰੂਲ ਰੈਗੂਲੇਸ਼ਨਸ ਨੇ, ਉਹਨਾਂ ਨੂੰ ਫਾਲੋ ਕਰਨੇ ਪੈਂਦੇ। ਬਹੁਤ ਸਾਰੇ ਲੋਕ ਬਹਿਸਣ ਲੱਗ ਪੈਂਦੇ, ਐਂ ਕਿਵੇਂ ਕੈਨੇਡਾ ਨੇ ਵੀ ਦਿੱਤਾ, ਏਅਰ ਇੰਡੀਆ ਕੋਲ ਕੀ ਪਾਵਰ ਆ? ਯੈਸ, ਉਹਨਾਂ ਕੋਲੇ ਫੁੱਲ ਪਾਵਰ ਆ, ਉਹ ਫੁੱਲੀ ਆਥੋਰਾਈਜ਼ਡ ਨੇ, ਕਿਉਂਕਿ ਤੁਸੀਂ ਉਹਨਾਂ ਦੇ ਬਹਿ ਕੇ ਕੈਨੇਡਾ 'ਚ ਐਂਟਰ ਕਰ ਰਹੇ ਹੋ ਤੇ ਉਹ ਜ਼ਿੰਮੇਵਾਰ ਨੇ ਇਸ ਗੱਲ ਦੇ। ਪਹਿਲੀ ਗੱਲ ਤਾਂ ਉਹ ਤੁਹਾਨੂੰ ਵਾਪਸ ਮੋੜ ਸਕਦੇ ਨੇ ਇਸ ਕਾਰਨ ਕਰਕੇ ਕਿ ਸਾਨੂੰ ਇੱਥੇ ਸ਼ੱਕ ਆ। ਦੂਸਰਾ ਕਾਰਨ ਜਿਹੜਾ ਇਹ ਹੈਗਾ ਕਿ ਜਿਹੜੀਆਂ ਏਅਰਲਾਈਨਸ ਨੇ, ਕਈ ਵਾਰੀ ਉਹ ਓਵਰ ਬੁੱਕਡ ਹੁੰਦੀਆਂ ਨੇ। ਇਹਨਾਂ ਨੇ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ ਏਅਰਲਾਈਨਸ ਨੇ ਕਿ ਜੇ ਸੌ ਬੰਦਾ ਬਹਿੰਦਾ ਤਾਂ ਜਾਣਬੁੱਝ ਕੇ ਇੱਕ ਸੌ ਪੰਜ ਬੰਦਿਆਂ ਦੀਆਂ ਟਿਕਟਾਂ ਬੁੱਕ ਕਰ ਲੈਂਦੇ ਆ। ਉਹਦਾ ਕਾਰਨ ਇਹ ਆ ਕਿ ਸਟੱਡੀ ਇਹ ਦੱਸਦੀ ਆ ਕਿ ਸੌ ਦਾ ਸੌ ਬੰਦਾ ਕਦੇ ਵੀ ਏਅਰਲਾਈਨ 'ਚ ਨਹੀਂ ਚੜ੍ਹਦਾ, ਇਸ ਕਰਕੇ ਪੰਜ ਬੰਦੇ ਉਹ ਉੱਤੇ ਲੈ ਲੈਂਦੇ ਆ। ਚਲੋ ਜੇ ਕੋਈ ਐਕਸਟਰਾ ਬੰਦਾ ਆ ਜੇ ਤਾਂ ਫਿਰ ਕਿਸੇ ਬੰਦੇ ਨੂੰ ਉਹ ਇਨਸੈਂਟਿਵ ਦੇ ਕੇ ਕਹਿੰਦੇ ਕਿ ਤੂੰ ਥੱਲੇ ਉਤਰ ਜਾ, ਅਸੀਂ ਤੈਨੂੰ ਟਿਕਟ ਫ੍ਰੀ ਦਿੰਦੇ ਆ ਜਾਂ ਕੁਛ ਕਰਦੇ ਆ। ਪੈਸੇ ਲੈ ਲਏ ਪੰਜਾਂ ਤੋਂ, ਪਰ ਮੋੜੇ ਇੱਕ ਬੰਦੇ ਦੇ। ਚਲੋ, ਜਿਹੜਾ Delhi Airport ਦੇ ਉੱਪਰ ਇਸ ਵੇਲੇ ਚੱਲਦਾ ਪਿਆ ਇਸ਼ੂ, ਉਹ ਇਹ ਹੈ ਕਿ ਉਹਨੂੰ ਕੜਛੀ System ਕਹਿੰਦੇ ਆ। ਉੱਥੇ ਉਹ ਵੇਂਹਦੇ ਆ ਕਿ ਬੰਦਾ ਡਰਿਆ ਜਿਹਾ ਲੱਗਦਾ, ਬੰਦੇ 'ਚ ਕੌਨਫੀਡੈਂਟ ਨਹੀਂ ਹੈਗਾ, ਬੰਦਾ ਵਿਚਾਰਾ ਮਾਤੜ ਜਿਹਾ ਲੱਗਦਾ, ਪੰਜਾਬੀ ਕਹਿਣ ਨੂੰ ਵੀ ਇਹ ਤੋਂ ਵੀ ਇਹਨੇ ਜ਼ਰੂਰ ਕੋਈ ਨਾ ਕੋਈ ਗਲਤੀ ਪੇਪਰਾਂ 'ਚ ਹੋਊਗੀ ਹੋਊਗੀ ਇਹਦੇ। ਉਹਨੂੰ ਬਾਹਰ ਕੱਢ ਲੈਂਦੇ ਆ। ਉਹਨੂੰ ਕਹਿੰਦੇ, ਭਾਈ ਸਾਹਿਬ, ਲੱਖ, ਦੋ ਲੱਖ, ਚਾਰ ਲੱਖ ਰੁਪਏ ਤੱਕ ਵੀ ਚੱਲਦਾ, ਉਹ ਦੇ ਦਿਓ ਤੇ ਤੁਹਾਨੂੰ ਜਹਾਜ਼ ਚੜ੍ਹਾ ਦਿੰਦੇ ਆ। ਇਹਨੂੰ ਕੜਛੀ System ਕਹਿੰਦੇ ਆ। ਜੇ ਤੁਹਾਡੇ ਪੇਪਰ ਬਿਲਕੁਲ ਜੈਨੂਅਨ ਨੇ, ਤੁਸੀਂ ਜੈਨੂਅਨ ਤਰੀਕੇ ਨਾਲ ਕੈਨੇਡਾ ਆ ਰਹੇ ਹੋ, ਤਾਂ ਉਹ ਤੁਹਾਨੂੰ ਇਸ ਤਰ੍ਹਾਂ ਦੇ ਪੈਸੇ ਚਾਰਜ ਨਹੀਂ ਕਰ ਸਕਦੇ। ਜੇ ਉਹ ਤੁਹਾਨੂੰ ਚਾਰਜ ਕਰਦੇ ਨੇ ਤਾਂ ਉਹਨਾਂ ਨੂੰ ਕਹੋ, ਭਾਈ ਸਾਹਿਬ, ਮੈਨੂੰ ਲਿਖ ਕੇ ਦਿਓ ਕਿ ਮੈਂ ਕੈਨੇਡਾ ਕਿਉਂ ਨਹੀਂ ਚੜ੍ਹ, ਜਹਾਜ਼ ਤੇ ਕਿਉਂ ਨਹੀਂ ਬੋਰਡ ਕਰ ਸਕਦਾ। ਸੋ ਇਸ ਤਰ੍ਹਾਂ ਕਰਕੇ ਤੁਹਾਡਾ ਕੋਈ ਪਰਿਵਾਰ ਦਾ ਮੈਂਬਰ ਇਹ ਚੀਜ਼ ਤੋਂ ਬਚ ਸਕਦਾ ਵਾ।